ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਦੇ ਸਮੇਂ ਵਿੱਚ ਜੋ ਗ੍ਰੰਥੀ ਸਿੰਘ ਨੇ ਬਹੁਤ ਹੀ ਮੁਸ਼ਕਿਲ ਨਾਲ ਗੁਜ਼ਾਰਾ ਹੋ ਰਿਹਾ, ਕਿਉਂਕਿ ਤਨਖਾਹਾਂ ਘੱਟ ਨੇ ਤੇ ਮਹਿੰਗਾਈਦਾਰੀ ਦੇ ਦੌਰ ਵਿੱਚ ਪਰਿਵਾਰ ਪਾਲਣਾ ਬਹੁਤ ਹੀ ਔਖਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੰਮੇ ਸਮੇਂ ਤੋਂ khalsa aid ਬਹੁਤ ਸਾਰੇ ਲੋੜਵੰਦ ਪਰਿਵਾਰਾਂ ਨਾਲ ਖੜਦੀ ਆ ਰਹੀ ਆ ਅਤੇ ਨਾਲ ਹੀ ਖਾਸ ਖਾਸ ਸਹੂਲਤਾਂ ਜੋ ਕਿ ਗ੍ਰੰਥੀ ਸਿੰਘਾਂ ਨੂੰ ਦਿੱਤੀਆਂ ਗਈਆਂ। ਉਸੇ ਤਰ੍ਹਾਂ ਅੱਜ ਪਟਿਆਲਾ ਵਿਖੇ ਭਾਈ ਸੁਖਵਿੰਦਰ ਸਿੰਘ, ਜੋ ਕਿ ਲੰਮੇ ਸਮੇਂ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਸੀ ਅਤੇ ਇਹ ਪਹਿਲਾਂ E-Rickshaw ਕਿਰਾਏ ਤੇ ਲੈ ਕੇ ਚਲਾਉਂਦੇ ਸੀ, ਜਿਸ ਨਾਲ 500-600 ਰੁਪਇਆ ਦਿਹਾੜੀ ਪੈਂਦੀ ਸੀ, ਉਸ ਵਿੱਚੋਂ 300 ਰੁਪਇਆ ਕਿਰਾਇਆ ਦਿੰਦੇ ਸੀ। khalsa aid ਵੱਲੋਂ ਅੱਜ ਬਾਬਾ ਜੀ ਨੂੰ ਸਰਪ੍ਰਾਈਜ਼ ਦਿੱਤਾ ਗਿਆ, ਇਹ E-Rickshaw ਲੈ ਕੇ ਦਿੱਤਾ ਗਿਆ। ਤੇ ਆਓ ਅੱਜ ਗੱਲ ਕਰਦੇ ਹਾਂ ਬਾਬਾ ਜੀ ਨਾਲ ਕਿ ਇਹ ਕਿਵੇਂ ਦਾ ਮਹਿਸੂਸ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਬਾਬਾ ਜੀ?
ਸਾਰਾ ਚੜ੍ਹਦੀ ਕਲਾ, ਕਿਰਪਾ ਕਲਗੀਧਰ ਪਾਤਸ਼ਾਹ ਜੀ।
ਹਾਂ, ਠੀਕ ਹੈ ਜੀ। ਅੱਜ ਤੁਹਾਨੂੰ khalsa aid ਵੱਲੋਂ ਸੰਗਤ ਦੇ ਸਹਿਯੋਗ ਨਾਲ ਇਹ E-Rickshaw ਲੈ ਕੇ ਦਿੱਤਾ ਗਿਆ, ਤਾਂ ਤੁਸੀਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ ਮਹਿਸੂਸ ਕਰ ਰਿਹਾ ਜੀ। ਇਸ ਤੋਂ ਪਹਿਲਾਂ ਮੈਂ ਕਿਰਾਏ ਤੇ ਲੈ ਕੇ ਚਲਾਉਂਦਾ ਹੁੰਦਾ ਸੀ, 300 ਰੁਪਇਆ ਦਿਹਾੜੀ ਦੇਣੀ ਪੈਂਦੀ ਸੀ ਮੈਨੂੰ ਕਿਰਾਇਆ, ਉਹਦੇ ਨਾਲ ਬਹੁਤ ਮੁਸ਼ਕਲ ਹੁੰਦਾ ਸੀਗਾ।
ਠੀਕ ਹੈ ਜੀ,
ਫਿਰ ਕਿਸੇ ਸਿੰਘ ਨੇ ਮੈਨੂੰ ਦੱਸ ਪਾਈ khalsa aid ਵਾਲੇ ਬਾਰੇ ਕਿ ਤੁਸੀਂ ਉਹਨਾਂ ਨੂੰ ਮਿਲੋ, ਤੁਹਾਡੀ ਹੈਲਪ ਉਹ ਕਰਨਗੇ। ਤੇ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਪਹੁੰਚਿਆ, khalsa aid ਦਫ਼ਤਰ ਪਹੁੰਚਿਆ।
ਠੀਕ ਹੈ ਜੀ।
ਉਹਨਾਂ ਬੜੀ ਇੱਜ਼ਤ ਕੀਤੀ, ਬੜਾ ਸਤਿਕਾਰ ਦਿੱਤਾ, ਮੇਰੀ ਸਾਰੀ ਦੁੱਖ ਤਕਲੀਫ ਉਹਨਾਂ ਸੁਣੀ। ਸੁਣ ਕੇ ਫਿਰ ਉਹਨਾਂ ਕਿਹਾ, ਮੈਨੂੰ ਵਿਸ਼ਵਾਸ ਦਵਾਇਆ ਵੀ ਅਸੀਂ khalsa aid ਤੁਹਾਡੇ ਨਾਲ ਖੜੀ ਹੈ। ਤੇ ਉਹਨਾਂ ਫਿਰ ਮੇਰੇ ਕਹਿਣ ਤੇ ਫਿਰ ਮੇਰੇ ਘਰ ਆਏ, ਮੈਨੂੰ ਸਾਰਾ ਕੁਛ ਅੱਜ ਉਹਨਾਂ ਦੀ ਸਹਿਯੋਗ ਦੇ ਨਾਲ ਮੈਨੂੰ E-Rickshaw ਲੈ ਕੇ ਦਿੱਤਾ ਹੈ, ਜਿਹਦੇ ਨਾਲ ਮੈਂ ਬਹੁਤ ਖੁਸ਼ ਹਾਂ। ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਇਹਨਾਂ ਦੀ ਵੱਧ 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 ਚੜ੍ਹ ਕੇ ਇਹਨਾਂ ਦੇ ਨਾਲ ਖੜੋ। ਇਹ ਮਾੜੇ ਜਿਹੜੇ ਇਸ ਸਮੇਂ ਦੇ ਵਿੱਚ ਗੁਜ਼ਾਰਾ ਨਹੀਂ ਹੋ ਰਿਹਾ, ਉਹਨਾਂ ਨੂੰ ਆਪਣਾ ਲੋੜਵੰਦਾਂ ਦੀ ਲੋੜ ਪੂਰੀ ਕਰਦੇ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਂਦੇ ਨੇ, ਸਹਾਇਤਾ ਕਰਦੇ ਨੇ। ਤੇ ਤੁਸੀਂ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਿਯੋਗ ਦੇ, ਸੰਗਤ ਦੇ ਨਾਲ ਹੀ ਸਭ ਕੰਮ ਹੁੰਦਾ ਹੈ, ਇਕੱਲਾ ਬੰਦਾ ਨਹੀਂ ਕਰ ਸਕਦਾ, ਇਹ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਹਾਂਜੀ
ਕੀ ਤੁਹਾਨੂੰ ਲੱਗਦਾ ਹੀ ਜੋ ਸੰਗਤ ਦਾ ਦਸਵੰਧ ਹੈ ਉਹ khalsa aid ਸਹੀ ਜਗ੍ਹਾ ਤੇ ਲਗਾ ਰਹੀ ਹੈ?
ਹਾਂਜੀ ਹਾਂ, ਦੱਸੋ ਇਹ ਇਸ ਉੱਪਰ ਕੀ ਹੈ ਜੀ? ਲੋੜਵੰਦਾਂ ਦੀ ਲੋੜ ਪੂਰੀ ਹੁੰਦੀ ਹੈ।
ਹਾਂਜੀ,
ਹੈਂ, ਕਹਿੰਦੇ ਵੀ ਗਰੀਬ ਦੀ ਸਹਾਇਤਾ ਕਰੋ, ਇਹ ਗਰੀਬ ਦੀ ਮਦਦ ਬਹੁਤ ਕਰਦੇ ਨੇ khalsa aid ਵਾਲੇ ਨਾ, ਗਰੀਬ ਦੀ ਹੈਲਪ ਕਰਦੇ ਨੇ।
ਬਿਲਕੁਲ। ਕੋਈ ਹੋਰ ਵਿਚਾਰ ਹੀ ਤੁਹਾਡੇ ਜੋ ਸੰਗਤ ਨਾਲ ਤੁਸੀਂ ਸਾਂਝੇ ਕਰਨਾ ਚਾਹੋਗੇ?
ਮੈਂ ਸੰਗਤ ਇਹੀ ਬੇਨਤੀ ਕਰਦਾ, ਤੁਸੀਂ ਵੀ ਸੰਗਤ ਵੱਧ ਚੜ੍ਹ ਕੇ ਇਹਨਾਂ ਦਾ khalsa aid ਦਾ ਸਹਿਯੋਗ ਦਿਓ, ਤਾਂ ਕਿ ਇਹ ਆਪਣੇ ਲੋੜਵੰਦਾਂ ਦੀ ਸੇਵਾ ਇਕੱਲਾ ਬੰਦਾ ਤੇ ਕਰ ਨਹੀਂ ਸਕਦਾ, ਇਹ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਹੈ। ਮੇਰੀ ਇਹੀ ਬੇਨਤੀ ਹੈ ਸੰਗਤ ਨੂੰ ਕਿ ਇਹਨਾਂ ਦਾ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਸਹਿਯੋਗ ਦਿਓ, ਤਾਂ ਕਿ ਕੋਈ ਬੱਚਾ, ਕੋਈ ਸਭ ਦੇ ਘਰ ਚੁੱਲ੍ਹਾ ਜਲੇ, ਸਭ ਰਾਤੀ ਰੋਟੀ ਖਾ ਕੇ ਸੌਣ, ਇਹਨਾਂ ਦੇ ਜ਼ਰੀਏ ਸਭ ਕੁਝ ਕੰਮ ਹੋ ਸਕਦਾ ਹੈ। ਤੇ ਮੇਰੀ ਇਸ ਸੰਗਤ ਫਿਰ ਦੁਬਾਰਾ ਤੋਂ ਬੇਨਤੀ ਹੈ ਕਿ khalsa aid ਨਾਲ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਕਿ ਇਹ ਅੱਗੋਂ ਸੇਵਾ ਨਿਭਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।